ਦਲਜੀਤ ਸਿੰਘ ਜੀ, ਪਾਸਟਰ ਬਰਜਿੰਦਰ ਜਬਰ ਜਨਾਹ ਦੇ ਮਾਮਲੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ ਸੀਗੇ, ਜਿਸ ਤੋਂ ਬਾਅਦ ਉਹਨਾਂ ਨੂੰ ਹੁਣ ਉਮਰ ਕੈਦ ਦੀ ਸਜ਼ਾ ਕੋਰਟ ਵੱਲੋਂ, ਮੋਹਾਲੀ ਕੋਰਟ ਵੱਲੋਂ ਸੁਣਾ ਦਿੱਤੀ ਗਈ ਹੈ। ਕਿਵੇਂ ਦੇਖਦੇ ਹੋ ਇਸ ਸਾਰੀ ਘਟਨਾ ਨੂੰ? ਲੱਖਾਂ ਲੋਕ ਉਹਨਾਂ ਨਾਲ ਜੁੜੇ ਹੋਏ ਸੀਗੇ ਜਿਸ ਤਰੀਕੇ ਨਾਲ, ਤੇ ਉਹ ਬੜੇ ਬੜੇ ਦਾਅਵੇ ਕਰਦੇ ਹੁੰਦੇ ਸੀਗੇ ਕਿ ਹਰੇਕ ਬਿਮਾਰੀ ਦਾ ਇਲਾਜ, ਲੋਕਾਂ ਨੂੰ ਕਾਰਾਂ, ਘਰ, ਕਹ ਲਓ ਕਿ ਬਿਜ਼ਨਸ ਨੂੰ ਸਾਰੇ ਚਲਾ ਕੇ ਦਿੰਦੇ ਹੁੰਦੇ ਸੀਗੇ, ਪਰ ਆਪ ਦਾ ਉਹਨਾਂ ਦਾ ਕੁਝ ਨਹੀਂ ਚੱਲਿਆ ਜੱਜ ਸਾਹਿਬ ਦੇ ਅੱਗੇ। ਕਿਵੇਂ ਦੇਖਦੇ ਹੋ ਇਸ ਨੂੰ ਤੁਸੀਂ?
ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਇਹ ਜੋ ਪਾਸਟਰ ਬਜਿੰਦਰ ਹੈਗਾ, ਇਹ ਸਟੇਜਾਂ ਦੇ ਉੱਤੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀ। ਮੈਂ ਫਾਇਰ ਕਰ ਦੂੰਗਾ, ਮੈਂ ਵਾਈਬ੍ਰੇਟ ਕਰਕੇ ਅਗਲੇ ਬੰਦੇ ਨੂੰ ਠੀਕ ਕਰ ਦਿਆਂਗਾ, ਮੈਂ ਮਾਰ ਸਕਦਾ, ਮੈਂ ਜਿਉਂਦਾ ਕਰ ਸਕਦਾ, ਮੈਂ ਕਿਸੇ ਦਾ ਕੈਂਸਰ ਠੀਕ ਕਰ ਸਕਦਾ, ਕੋਈ ਬੋਲਦਾ ਨਹੀਂ ਹੈ ਉਹਨੂੰ ਬੋਲਣ ਲਾ ਸਕਦਾ। ਪਰ ਅੱਜ ਜੱਜ ਸਾਹਮਣੇ ਬਜਿੰਦਰ ਦੀ ਕੋਈ ਵੀ ਨਹੀਂ ਚੱਲੀ, ਕੋਈ ਫੈਸਲਾ ਨਹੀਂ ਬਦਲਿਆ ਜਾ ਸਕਿਆ ਆਪਣੇ ਜਾਦੂ ਟੋਣੇ ਟੁਟਕੇ ਦੇ ਨਾਲ ਜਾਂ ਫਿਰ ਕੁਝ ਹੋਰ ਜਿਹਦੇ ਨਾਲ ਜੱਜ ਨਰਮਾਈ ਵਰਤ ਲਏ। ਹਾਲਾਂਕਿ ਇਹ ਪਹਿਲੀ ਵਾਰੀ ਵੇਖਣ ਨੂੰ ਮਿਲਿਆ, ਵੈਸੇ ਤਾਂ ਸ਼ਾਇਦ ਹੋਏ ਆਪਾਂ ਨੂੰ ਬਹੁਤ ਸਾਰੇ ਐਸੇ ਕੇਸ ਹੋਣ ਪਰ ਸਾਡੇ ਤੱਕ ਉਹ ਗੱਲ ਨਾ ਪਹੁੰਚੀ ਹੋਵੇ, ਪਰ ਜਿਹੜੀ ਸਾਡੀ ਜਾਣਕਾਰੀ ਦੇ ਵਿੱਚ ਹੈ ਕਿ ਟਿਲ ਡੈਥ ਉਮਰ ਕੈਦ ਜਿਹੜੀ ਹੈ ਪਹਿਲੇ ਬੰਦੇ ਨੂੰ ਸੁਣਾਈ ਗਈ ਹੈ। ਜਿਵੇਂ ਹੁਣ ਆਪਾਂ ਸਰਸੇ ਵਾਲੇ ਸਾਧ ਦੀ ਵੀ ਗੱਲ ਕਰਦੇ ਹਾਂ, ਜਬਰ ਜਨਾਹ ਦਾ ਮਾਮਲਾ ਉਹਦੇ ਉੱਤੇ ਵੀ ਸੀ, ਪਰ ਉਹਨੂੰ ਉਮਰ ਕੈਦ ਸੁਣਾਈ ਗਈ ਸੀ ਆਮ ਜਿਹੀ ਜਿਹੜੀ ਹੁੰਦੀ ਆ, ਜਿਵੇਂ 14-15 ਸਾਲ ਦੀ ਇੱਕ ਕੈਦ ਹੁੰਦੀ ਹੈ, ਉਹ ਸੁਣਾਈ ਗਈ। ਉਸ ਤੋਂ ਬਾਅਦ ਫਿਰ ਉਹਨੂੰ 20 ਸਾਲ ਦੀ ਕੈਦ ਦੂਸਰੇ ਮਾਮਲੇ ਦੇ ਵਿੱਚ ਸੁਣਾਈ ਗਈ ਹੈ। ਪਰ ਜਿਹੜਾ ਪਾਸਟਰ ਹੈਗਾ, ਨਕਲੀ ਪਾਸਟਰ ਬਜਿੰਦਰ, ਇਹਨੂੰ ਸਜ਼ਾ ਸੁਣਾਈ ਗਈ ਹੈ ਟਿਲ ਡੈਥ, ਉਹ ਸਲਾਖਾਂ ਪਿੱਛੇ ਰਹੇਗਾ। ਮੋਹਾਲੀ ਦੀ ਅਦਾਲਤ ਵੱਲੋਂ ਅੱਜ ਇਹ ਬੜਾ ਵੱਡਾ ਫੈਸਲਾ ਲਿਆ ਗਿਆ। ਤਕਰੀਬਨ ਇੱਕ ਹਫ਼ਤਾ ਪਹਿਲਾਂ ਅਦਾਲਤ ਵੱਲੋਂ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀ ਤੇ 1 ਅਪ੍ਰੈਲ ਦਾ ਉਹ ਦਿਨ ਮੁਕੱਰਰ ਕੀਤਾ ਗਿਆ ਸੀ ਜਿਸ ਦਿਨ ਸਜ਼ਾ ਸੁਣਾਈ ਜਾਣੀ ਹੈ। ਸੋ ਅੱਜ ਸਜ਼ਾ ਸੁਣਾਈ ਗਈ ਹੈ ਤੇ ਪੀੜਤਾ ਜਿਹੜੀ 2018 ਤੋਂ ਲੈ ਕੇ ਇਹ ਕੇਸ ਲੜਦੀ ਆ ਰਹੀ ਹੈ, ਮਤਲਬ ਕਿ ਇਹ ਜਿਹੜਾ ਜਬਰ ਜਨਾਹ ਹੋਇਆ ਸੀ ਇਹ 2018 ਦਾ ਮਾਮਲਾ ਹੈ ਤੇ ਅੱਜ 2025 ਦੇ ਵਿੱਚ ਜਾ ਕੇ ਇਹਦੀ ਸੁਣਵਾਈ ਹੋਈ ਹੈ, ਜਿਸ ਤੋਂ ਬਾਅਦ ਇਹ ਪਾਸਟਰ ਨੂੰ ਜਿਹੜਾ ਹੈਗਾ ਉਹ ਅੰਦਰ ਕਰ ਦਿੱਤਾ ਗਿਆ। ਮੈਂ ਤੁਹਾਨੂੰ ਇੱਥੇ ਯਾਦ ਕਰਾਉਣੀ ਚਾਹੂੰਗਾ ਗੱਲ ਕਿ ਤਕਰੀਬਨ 2-3 ਹਫ਼ਤੇ ਪਹਿਲਾਂ ਤੋਂ ਇਹ ਮਾਮਲਾ ਜਿਹੜਾ ਭਖਿਆ ਹੋਇਆ। ਉਸ ਵੇਲੇ ਜਿਹੜਾ ਪਾਸਟਰ ਹੈਗਾ ਬਜਿੰਦਰ, ਇਹਦੀਆਂ ਵੀਡੀਓ ਸਾਹਮਣੇ ਆਉਂਦੀਆਂ, ਇਹ ਪ੍ਰੈਸ ਕਾਨਫਰੰਸ ਕਰਦਾ ਤੇ ਉਹਦੇ ਵਿੱਚ ਸਿਸਟਮ ਨੂੰ ਚੈਲੰਜ ਕਰਦਾ। ਤੁਸੀਂ ਦੇਖੀ ਹੋਣੀ ਉਹਦੀ ਗੱਲਬਾਤ ਕਿ ਉਹ ਕਹਿੰਦਾ ਕਿ ਜੇ ਮੈਂ ਚਾਹਾਂ ਤੇ ਲੱਖਾਂ ਲੋਕ ਮੈਂ ਲਿਆ ਕੇ ਤੇ ਸਟੇਟ ਦਾ ਚੱਕਾ ਜਾਮ ਕਰ ਸਕਦਾ। ਉਹਨੇ ਇੱਕ ਤਰ੍ਹਾਂ ਦਾ ਵਾਰਨ ਕੀਤਾ ਜਾਂ ਫਿਰ ਧਮਕੀ ਦੇਣ ਦੀ ਕੋਸ਼ਿਸ਼ ਕੀਤੀ ਸੀ ਉਸ ਵੇਲੇ ਕਿ ਮੇਰੇ ਨਾਲ ਲੱਖਾਂ ਲੋਕ ਜੁੜਦੇ ਨੇ, ਜਦੋਂ ਮੈਂ ਆਪਣੀ ਇੱਕ ਇਵੈਂਟ ਰੱਖਦਾ, ਜੋ ਮੈਂ ਇੱਕ ਲੋਕਾਂ ਨੂੰ ਜਦੋਂ ਸੱਦਾ ਦਿੰਦਾ ਤੇ 6-6 ਲੱਖ ਬੰਦਾ ਕਹਿੰਦਾ ਮੇਰੇ ਇਕੱਠਾ ਹੋ ਜਾਂਦਾ। ਸੋ ਇੱਕ ਤਰ੍ਹਾਂ ਦੀ ਸਿਸਟਮ ਨੂੰ ਧਮਕੀ ਸੀ, ਮਤਲਬ ਕਿ ਸਰਕਾਰਾਂ ਨੂੰ ਧਮਕੀ ਸੀ, ਕਾਨੂੰਨ ਨੂੰ ਉਹ ਧਮਕੀ ਦੇ ਰਿਹਾ ਸੀਗਾ, ਮਤਲਬ ਕਿ ਭਈ ਆਉਂਦੇ ਸਮੇਂ ਦੇ ਵਿੱਚ ਮੇਰਾ ਜਿਹੜਾ ਕੇਸ ਹੈਗਾ ਉਹ ਅਦਾਲਤ ਦੇ ਵਿੱਚ ਜਾ ਰਿਹਾ ਤੇ ਜੇ ਮਤਲਬ ਇਸ ਤਰ੍ਹਾਂ ਦਾ ਕੁਝ ਹੋਇਆ ਤੇ ਮੈਂ ਵੀ ਸਰਸੇ ਵਾਲੇ ਸਾਧ ਵਾਂਗੂ ਪੰਚਕੂਲਾ ਫੂਕ ਸਕਦਾ। ਤੁਹਾਨੂੰ ਯਾਦ ਹੋਣਾ ਕਿ ਜਦੋਂ ਸਰਸੇ ਵਾਲੇ ਸਾਧ ਨੂੰ ਰੇਪ ਦੇ ਮਾਮਲੇ ਦੇ ਵਿੱਚ 20 ਸਾਲ ਦੀ ਸਜ਼ਾ ਸੁਣਾਈ ਗਈ, ਉਮਰ ਕੈਦ ਸੁਣਾਈ ਗਈ, ਉਸ ਵੇਲੇ ਪੰਚਕੂਲੇ ਦੇ ਵਿੱਚ ਮਤਲਬ ਕਿ ਇੰਨਾ ਤਾਂਡਵ ਜਿਹੜਾ ਹੈਗਾ ਉਹ ਰਚਿਆ ਗਿਆ।
ਉਹ ਉੱਥੇ ਕਿੰਨੀ ਮਤਲਬ ਕਿ ਕਿੰਨੀਆਂ ਗੱਡੀਆਂ, ਕਿੰਨੀ ਸਰਕਾਰੀ ਪ੍ਰਾਪਰਟੀ ਅੱਗ ਦੀ ਭੇਟ ਹੋ ਗਈਆਂ ਤੇ ਤਕਰੀਬਨ 90 ਦੇ ਕਰੀਬ ਲੋਕ ਜਿਹੜੇ ਉਹ ਮਾਰੇ ਗਏ ਸੀ। ਸੋ ਇਸ ਤਰੀਕੇ ਦੀ ਧਮਕੀ ਜਿਹੜੀ ਹੈ ਪਾਸਟਰ ਵੱਲੋਂ ਦਿੱਤੀ ਜਾ ਚੁੱਕੀ ਹੈ। ਸੋ ਮੈਨੂੰ ਲੱਗਦਾ ਵੀ ਇਸ ਨੂੰ ਵੀ ਲੈ ਕੇ ਗੰਭੀਰ ਹੋਣਾ ਸਿਸਟਮ ਕਿ ਭਾਈ ਇਹ ਬੰਦਾ ਜਿਹੜਾ ਹੈਗਾ, ਇਹ ਲਗਾਮ ਜਿਹੜੀ ਹੈ ਇਹਦੀ ਹੱਥੋਂ ਨਿਕਲਦੀ ਜਾ ਰਹੀ ਹੈ। ਸਿਸਟਮ ਓਨੀ ਦੇਰ ਬੰਦੇ ਨੂੰ ਕੁਛ ਨਹੀਂ ਕਹਿੰਦਾ ਜਿੰਨੀ ਦੇਰ ਉਹਦੇ ਉਹ ਸਿਸਟਮ ਦੇ ਅੰਡਰ ਰਹਿ ਕੇ ਕੰਮ ਚੱਲਦਾ। ਸਰਸੇ ਵਾਲੇ ਸਾਧ ਨੇ ਕਿਤੇ ਨਾ ਕਿਤੇ ਭੁੱਲ ਕਰ ਲਈ ਸੀ, ਜੋ ਉਹਨੇ ਬਾਅਦ ਵਿੱਚ ਆਪਣੀ ਭੁੱਲ ਬਖਸ਼ਾ ਵੀ ਲਈ, ਜਾਂ ਕਹੀਏ ਵੀ ਉਹਨੂੰ ਦੁਬਾਰਾ ਉਹ ਕਹਿ ਲਈਏ ਵੀ ਇਹਨੂੰ ਰਿਵਾਈਜ਼ ਕੀਤਾ ਤੇ ਉਹਨੇ ਉਹ ਸਾਰਾ ਕੁਝ ਕਰਨਾ ਸ਼ੁਰੂ ਕਰ ਦਿੱਤਾ। ਤੁਹਾਨੂੰ ਯਾਦ ਹੋਣਾ ਪੰਚਕੂਲੇ ਵਾਲਾ ਇਨਸੀਡੈਂਟ ਹੁੰਦਾ, ਉਹ ਇੱਕ ਸਰਕਾਰ ਨੂੰ ਚੇਤਾਵਨੀ ਸੀ ਜਾਂ ਇੱਕ ਸਿਸਟਮ ਨੂੰ ਚੈਲੰਜ ਸੀ ਕਿ 600 ਗੱਡੀ ਮੇਰੇ ਪਿੱਛੇ ਆ ਰਹੀ ਹੈ, 1000 ਗੱਡੀ ਪਿੱਛੇ ਆ ਰਹੀ ਹੈ, ਤਾਂ ਕਿ ਜੱਜ ਜਿਹੜਾ ਫੈਸਲਾ ਸੁਣਾਉਣ ਲੱਗਿਆ ਫੈਸਲਾ ਹੀ ਬਦਲ ਲਏ। ਪਰ ਉਹ ਫੈਸਲਾ ਨਹੀਂ ਬਦਲਿਆ ਗਿਆ। ਉਸ ਤੋਂ ਬਾਅਦ ਸਰਸੇ ਵਾਲੇ ਨੇ ਆਪਣੀ ਤਾਕਤ ਦਿਖਾਈ। ਫਿਰ ਉਹਨੂੰ ਕਿਤੇ ਨਾ ਕਿਤੇ ਅਹਿਸਾਸ ਹੋਇਆ ਹੌਲੀ ਹੌਲੀ ਕਿ ਸਿਸਟਮ ਦੇ ਨਾਲ ਮੱਥਾ ਨਹੀਂ ਲਾਇਆ ਜਾ ਸਕਦਾ ਜਾਂ ਲਾਉਣਾ ਨਹੀਂ ਚਾਹੀਦਾ। ਫਿਰ ਤੁਸੀਂ ਦੇਖਿਆ ਹੋਣਾ ਵੀ ਉਹ ਹੌਲੀ ਹੌਲੀ ਉਹਨੇ ਫਿਰ ਰਾਸ਼ਟਰਵਾਦ ਦੇ ਸੋਹਲੇ ਜਿਹੜੇ ਗਾਉਣੇ ਸ਼ੁਰੂ ਕਰ ਦਿੱਤੇ, bjp ਦੇ ਨਾਲ ਯਾਰੀਆਂ, ਅੰਦਰ ਖਾਤੇ ਉਹਨਾਂ ਦੇ ਨਾਲ ਗੱਲਬਾਤ ਕਰਨੀ। ਜਦੋਂ ਉਹ ਜ਼ਮਾਨਤ ਤੇ ਆਉਂਦਾ ਸੀ ਉਸ ਵੇਲੇ ਉਹ ਕਹਿੰਦਾ ਸੀ ਕਿ ਫਲਾਨੀ ਪਾਰਟੀ ਨੂੰ ਵੋਟ ਜਿਹੜੀ ਆ ਪਾਓ, ਹਾਲਾਂਕਿ ਉਹ ਪਹਿਲਾਂ ਵੀ ਕਹਿੰਦਾ ਰਿਹਾ, ਪਰ ਹੁਣ ਉਹ ਸਿਸਟਮ ਦੇ ਅੰਡਰ ਆ ਗਿਆ, ਪੂਰੀ ਤਰੀਕੇ ਦੇ ਨਾਲ ਉਹ ਆ ਗਿਆ। ਹੁਣ ਜਿਹੜਾ ਆਸਾਰਾਮ ਹੈ, ਹੁਣ ਤੁਸੀਂ ਕਹੋਗੇ ਵੀ ਆਸਾਰਾਮ ਕਿਉਂ ਅੰਦਰ ਹੈ? ਆਸਾਰਾਮ ਬੜੇ ਲੰਬੇ ਸਮੇਂ ਤੋਂ ਅੰਦਰ ਹੈ, ਜੇ ਮੈਂ ਗਲਤ ਨਹੀਂ ਤਾਂ ਸਰਸੇ ਵਾਲੇ ਸਾਧ ਤੋਂ ਪਹਿਲਾਂ ਦਾ ਉਹ ਅੰਦਰ ਹੈ। ਉਹ ਸਿਸਟਮ ਦੇ ਅੰਡਰ ਨਹੀਂ ਆਇਆ ਜਾਂ ਫਿਰ ਕੋਈ ਹੋਰ ਗੱਲਬਾਤ ਹੈ, ਇਸ ਕਰਕੇ ਉਹ ਜਿਹੜਾ ਹੈਗਾ ਹਜੇ ਤੱਕ ਜੇਲ੍ਹ ਦੇ ਅੰਦਰ ਚੱਲਿਆ ਆਉਂਦਾ। ਉਹਨੂੰ ਤਾਂ ਮੇਰਾ ਖਿਆਲ ਹੈ ਵੀ ਪਰੋਲ ਵੀ ਕੋਈ ਨਹੀਂ ਦਿੱਤੀ ਜਾਂਦੀ। ਸੋ ਜਿਹੜਾ ਇਹ ਸਿਸਟਮ ਹੈਗਾ, ਸਿਸਟਮ ਦੇ ਥੱਲੇ ਤੱਕ ਜਦੋਂ ਤੱਕ ਤੁਸੀਂ ਰਹਿੰਦੇ ਹੋ ਉਦੋਂ ਤੱਕ ਠੀਕ ਹੈ। ਸੋ ਪਾਸਟਰ ਬਜਿੰਦਰ ਨੇ ਇੱਕ ਤਰੀਕੇ ਦੇ ਨਾਲ ਧਮਕੀ ਦਿੱਤੀ ਕਿ ਮੈਂ ਆਹ ਕਰ ਸਕਦਾ, ਮੈਂ ਉਹ ਕਰ ਸਕਦਾ, ਚੱਕਾ ਜਾਮ ਕਰ ਸਕਦਾ, ਮੈਂ ਇੱਟ ਨਾਲ ਇੱਟ ਖੜਕਾ ਸਕਦਾ। ਤੇ ਅੱਜ ਉਹ ਜਿਹੜਾ ਨਕਲੀ ਪਾਸਟਰ ਹੈਗਾ ਉਹ ਦਾ ਉਮਰ ਆਪਾਂ ਕਹੀਏ ਵੀ ਹੁਣ ਜੇਲ੍ਹ ਦੀਆਂ ਸਲਾਖਾਂ ਪਿੱਛੇ ਰਹੇਗਾ। ਹੁਣ ਮੈਂ ਇੱਥੇ ਗੱਲ ਇੱਕ ਹੋਰ ਮੈਂ ਕਰਨੀ ਚਾਹੁੰਦਾ ਜੋ ਕਿ ਬੜੀ ਜ਼ਰੂਰੀ ਹੈਗੀ ਆ। ਅੰਧ ਭਗਤ ਹੁੰਦੇ ਨੇ, ਇਹੋ ਜਿਹੇ ਲੋਕਾਂ ਦੇ ਅੰਧ ਭਗਤ ਹੁੰਦੇ ਆ ਤੇ ਇਹ ਲੋਕ ਜਿਹੜੇ ਨੇ ਫਿਰ ਉਹ ਅੰਧ ਭਗਤੀ ਦਾ ਫਾਇਦਾ ਉਠਾਉਂਦੇ ਨੇ ਲੋਕਾਂ ਦਾ। ਇੱਕ ਤਾਂ ਫਾਈਨੈਂਸ਼ੀਅਲੀ, ਇੱਕ ਫਿਰ ਸਰੀਰਕ ਸ਼ੋਸ਼ਣ ਹੁੰਦੇ ਨੇ ਜਾਂ ਹੋਰ ਜਿੰਨੇ ਫਾਇਦੇ ਜਿਹੜੇ ਆ ਅੰਧ ਭਗਤਾਂ ਦੇ ਕੋਲੋਂ ਲਏ ਜਾਂਦੇ ਆ ਉਹ ਇਹ ਲੈਂਦੇ ਨੇ। ਸਾਧ ਸਰਸੇ ਵਾਲਾ ਵੀ ਇਹੀ ਕਰਦਾ ਰਿਹਾ ਤੇ ਇਹ ਜਿਹੜਾ ਬਜਿੰਦਰ ਹੈਗਾ ਪਾਸਟਰ, ਇਹ ਵੀ ਇਹੀ ਕੁਝ ਕਰਦਾ ਰਿਹਾ। ਤੇ ਇਸ ਤੋਂ ਬਾਅਦ ਜਾਂ ਇਸ ਤੋਂ ਪਹਿਲਾਂ ਅਣਗਿਣਤ ਹੋਰ ਨੇ ਜਿਹੜੇ ਇਹ ਕੰਮ ਕਰ ਰਹੇ ਨੇ, ਲੋਕਾਂ ਦਾ ਸ਼ੋਸ਼ਣ ਕਰ ਰਹੇ ਆ, ਬੱਚਿਆਂ ਦੇ ਨਾਲ ਬਦਫੈਲੀਆਂ ਹੋ ਰਹੀਆਂ ਤੇ ਨਾਮ ਧਰਮ ਗੁਰੂ ਦਾ ਜੋੜਿਆ ਜਾ ਰਿਹਾ ਕਿ ਅਸੀਂ ਤਾਂ ਧਰਮ ਗੁਰੂ ਹਾਂ। ਸੋ ਇਹਦੇ ਅੰਡਰ ਇਹ ਧਰਮ ਗੁਰੂ, ਇਹ ਗੁਰੂ ਡੰਮ ਜਿਹੜਾ ਬਣਾਇਆ ਹੋਇਆ, ਇਹ ਸਾਧ ਲਾਣਾ ਜਿਹੜਾ ਹੈਗਾ, ਇਹ ਬਹੁਤ ਕੁਝ ਇਸ ਤਰ੍ਹਾਂ ਦਾ ਕਰ ਰਿਹਾ। ਇਹ ਤਾਂ ਇੱਕ ਪਾਸਟਰ ਹੈ ਜਿਹੜਾ ਸਾਹਮਣੇ ਆ ਗਿਆ, ਪਰ ਇਸ ਤੋਂ ਇਲਾਵਾ ਅਨੇਕਾਂ ਉਹ ਲੋਕ ਨੇ ਜਿਹੜੇ ਸਮਾਜ ਦਾ, ਜਿਹੜੇ ਸਾਡੇ ਭੋਲੇ ਭਾਲੇ ਜਾਂ ਫਿਰ ਕਹੀਏ ਅਨਪੜ੍ਹ ਲੋਕਾਂ ਦਾ ਸ਼ੋਸ਼ਣ ਜਿਹੜਾ ਕਰਦਾ ਆ। ਇੱਥੋਂ ਹੁਣ ਲੋਕਾਂ ਨੂੰ ਵੀ ਸਮਝਣਾ ਚਾਹੀਦਾ।
ਹੁਣ ਲੋਕ ਜਿਹੜੇ ਨੇ, ਦੇਖੋ ਸੰਨ ਕਿਹੜਾ ਚੱਲ ਰਿਹਾ, 2025, ਕਿੱਥੇ AI technology ਬਣ ਚੁੱਕੀ ਆ, ਕਿੱਥੇ ਲੋਕ ਸਿਆਣੇ ਹੋ ਚੁੱਕੇ ਨੇ, ਚੰਦਰਮਾ ਤੇ ਜਾ ਰਹੇ, ਚੰਦਰਮਾ ਤੋਂ ਅੱਗੇ ਵੀ ਪਹੁੰਚ ਗਏ ਨੇ। ਸੋ ਫਿਰ ਸਾਡੇ ਲੋਕ ਜਿਹੜੇ ਨੇ ਉਹ ਇਹਨਾਂ ਲੋਕਾਂ ਦਾ ਸ਼ਿਕਾਰ ਕਿਉਂ ਹੋ ਰਹੇ ਆ? ਮਤਲਬ ਕਿ ਇੰਨੀ ਜ਼ਿਆਦਾ ਅਨਪੜ੍ਹਤਾ ਜਾਂ ਇੰਨਾ ਜ਼ਿਆਦਾ ਆਪਾਂ ਕਹੀਏ ਵੀ ਵਹਿਮ ਭਰਮ ਸਾਡੇ ਲੋਕਾਂ ਦੇ ਵਿੱਚ ਹੈਗਾ। ਤੁਸੀਂ ਇਹ ਵੀ ਗੱਲ ਨੋਟ ਕਰੋ ਕਿ ਬਹੁਤਾਤ ਇਹੋ ਜਿਹੇ ਜਿਹੜੇ ਨੇ ਉਹ punjab 'ਚ ਹੀ ਪੈਦਾ ਹੁੰਦੇ ਆ, punjab ਹਰਿਆਣਾ ਹੋ ਗਿਆ, ਸੋ ਇੱਥੇ ਹੀ ਇਹ ਪੈਦਾ ਹੁੰਦੇ ਆ, ਲੋਕਾਂ ਦਾ ਸ਼ੋਸ਼ਣ ਕਰਦੇ ਆ ਤੇ ਫਿਰ ਕਿਤੇ ਨਾ ਕਿਤੇ ਕੋਈ ਨਾ ਕੋਈ ਜਿਹੜਾ ਸਿਸਟਮ ਨੂੰ ਚੈਲੰਜ ਕਰਦਾ ਫੜਿਆ ਜਾਂਦਾ। ਜੇ ਸਿਸਟਮ ਨੂੰ ਚੈਲੰਜ ਨਾ ਕਰਕੇ ਰਾਸ਼ਟਰਵਾਦ ਦੀ ਭੀਪਣੀ ਜਿਹੜੀ ਹੈਗੀ ਉਹ ਨਾਲ ਨਾਲ ਵਜਾਉਂਦਾ ਰਵੇ, ਤਾਂ ਫਿਰ ਸਰਕਾਰ ਸਿਸਟਮ ਜਿਹੜਾ ਉਹਨੂੰ ਛੂਟ ਦੇਈ ਰੱਖਦਾ ਵੀ ਚੱਲ ਤੂੰ ਜੋ ਕਰਨਾ ਕਰੀ ਜਾ, ਪਰ ਸਿਸਟਮ ਤੋਂ ਬਾਹਰ ਨਾ ਹੋਈ, ਵੋਟਾਂ ਵੇਲੇ ਸਾਡੇ ਹੱਕ ਦੇ ਵਿੱਚ ਭੁਗਤੀ ਤੇ ਤੇਰਾ ਜਿਹੜਾ ਇਹ ਕੰਮ ਹੈਗਾ ਉਹ ਚੱਲੀ ਜਾਊਗਾ। ਸੋ ਇਹ ਗੁਰੂਡਮ ਹੋ ਗਿਆ, ਬਾਬਾਵਾਦ ਹੋ ਗਿਆ, ਜਾਂ ਫਿਰ ਤੁਸੀਂ ਪੋਲੀਟੀਕਲ ਬੰਦੇ ਵੀ ਪਿਛਲੇ ਸਮੇਂ 'ਚ ਦੇਖੇ ਹੋਣੇ ਆ ਵੀ ਉਹ ਵੀ ਸ਼ੋਸ਼ਣ ਕਰਦੇ ਨੇ ਲੋਕਾਂ ਦਾ, ਲੋਕਾਂ ਦੀਆਂ ਤੀਵੀਆਂ ਦਾ ਸ਼ੋਸ਼ਣ ਕਰਦੇ ਆ। ਲੁਧਿਆਣੇ ਤੋਂ ਦੋ ਭਰਾ ਨੇ, ਸੋ ਉਹ ਵੀ ਪੋਲੀਟੀਸ਼ੀਅਨ ਬੜੇ ਤਗੜੇ ਨੇ, ਉਹਨਾਂ ਦੇ ਉੱਤੇ ਵੀ ਪਹਿਲਾਂ ਇਲਜ਼ਾਮ ਲੱਗੇ। ਫਿਰ ਇੱਕ ਇੱਧਰ ਮਾਝੇ ਦਾ ਜਿਹੜਾ ਹੈਗਾ, ਜਿਹੜਾ ਅੱਜ ਕੱਲ੍ਹ ਫਿਰ ਉਹ ਜਿਹੜਾ ਹੈਗਾ ਸ਼੍ਰੋਮਣੀ ਕਮੇਟੀ ਦਾ ਬੁਲਾਰਾ ਬਣਿਆ ਹੋਇਆ, ਸੋ ਉਹ ਵੀ ਇਹ ਸਾਰੇ ਕੰਮ ਦੇ ਵਿੱਚ ਸਾਹਮਣੇ ਆਇਆ। ਸੋ ਬਹੁਤ ਕੁਝ ਜਿਹੜਾ ਹੋ ਰਿਹਾ, ਲੋਕਾਂ ਨੂੰ ਸਿਆਣੇ ਬਣਨ ਦੀ ਲੋੜ ਹੈ। ਇਹਨਾਂ ਦੇ ਪੱਲੇ ਕੁਝ ਨਹੀਂ ਹੈ। ਜੋ ਪਰਮਾਤਮਾ ਨੇ ਕਰ ਕਰਾ ਕੇ ਤੁਹਾਨੂੰ ਭੇਜਿਆ, ਜੋ ਤੁਹਾਡੀ ਕਿਸਮਤ ਦੇ ਵਿੱਚ ਹੈ, ਜੋ ਤੁਹਾਡੀ ਮਿਹਨਤ ਹੈਗੀ ਆ, ਉਹੀ ਮਿਲਣੀ ਹੈ। ਪਾਸਟਰ ਜਾਂ ਫਿਰ ਹੋਰ ਜਿਹੜੇ ਦੇਹਧਾਰੀ ਬਾਬੇ ਨੇ ਤੁਹਾਡੇ ਰੋਗ ਠੀਕ ਨਹੀਂ ਕਰ ਸਕਦੇ। ਸੋ ਇਹ ਤੁਹਾਡੇ ਉੱਤੇ ਆ, ਆਪਣਾ ਖਾਣ ਪੀਣ, ਆਪਣਾ ਰਹਿਣ ਸਹਿਣ, ਆਪਣਾ ਮਿਹਨਤ ਜਾਂ ਇਹ ਸਾਰਾ ਕੁਝ ਤੁਸੀਂ ਠੀਕ ਕਰੋ ਤਾਂ ਬੜੀ ਵਧੀਆ ਜ਼ਿੰਦਗੀ ਤੁਸੀਂ ਗੁਜ਼ਾਰ ਸਕਦੇ ਹੋ। ਇਹਨਾਂ ਤੇ ਤਰਲੇ ਮਾਰਨ ਦੀ ਲੋੜ ਨਹੀਂ ਹੈਗੀ ਜੀ।
ਹਾਂ ਦਲਜੀਤ ਸਿੰਘ ਜੀ, ਤੁਸੀਂ ਕਿਹਾ ਕਿ ਇਹ ਜੋ ਇਸ ਪਾਸਟਰ ਦੇ ਨਾਲ ਲੋਕ ਸੀਗੇ, ਵੱਡੀ ਗਿਣਤੀ 'ਚ ਲੋਕ ਉਹ ਸੀਗੇ ਜੋ ਕਹਿ ਲਓ ਕਿ ਫਾਈਨੈਂਸ਼ੀਅਲੀ ਬਹੁਤ ਵੀਕ ਸੀਗੇ, ਜੋ ਕਹਿ ਲਓ ਕਿ ਇੰਨੇ ਜ਼ਿਆਦਾ ਕਹਿ ਲਓ ਕਿ ਸਮਾਜ ਜਿਵੇਂ ਅੱਗੇ ਵਧਿਆ ਉਵੇਂ ਅੱਗੇ ਨਹੀਂ ਵੱਧ ਸਕੇ ਸੀਗੇ, ਕਾਫੀ ਪਿਛੜੇ ਹੋਏ ਸੀਗੇ, ਜਿਨ੍ਹਾਂ ਨੂੰ ਕਹਿ ਲਓ ਕਿ ਬਹੁਤ ਈਜ਼ੀਲੀ ਕਹਿ ਲਓ ਕਿ ਆਪਣੀ ਗੱਲਾਂ 'ਚ ਲਾਇਆ ਜਾ ਸਕਦਾ ਹੈ। ਤੇ ਜਿਸ ਚੀਜ਼ ਦਾ ਅਜਿਹੇ ਲੋਕਾਂ ਵੱਲੋਂ ਫਾਇਦਾ ਚੁੱਕਿਆ ਗਿਆ ਤੇ ਅਜਿਹੀ ਘਟਨਾ ਸਾਹਮਣੇ ਆਉਂਦੀਆਂ ਨੇ। ਪਰ ਜਿੱਥੇ ਗੱਲ ਕਰੀਏ ਸਿਰਫ ਐਸੇ ਲੋਕ ਹੀ ਨਹੀਂ, ਜੇ ਹੁਣ ਆਪਾਂ ਕੁੜੀਆਂ ਦੀ ਵੀ ਗੱਲ ਕਰੀਏ ਤਾਂ ਉਹ ਬਹੁਤ ਚੰਗੇ ਘਰਾਂ ਦੀਆਂ ਵੀ ਨੇ। ਆਪਾਂ ਸਿਰਫ ਉਹਨਾਂ ਲੋਕਾਂ ਨੂੰ ਕਹਿ ਦਿੰਦੇ ਹਾਂ ਕਿ ਕੁਝ ਲੋਕਾਂ ਨੂੰ ਇਹ ਮੈਨੀਪੂਲੇਟ ਕਰ ਲੈਂਦੇ ਨੇ, ਪਰ ਕੁਝ ਚੰਗੇ ਘਰਾਂ ਦੇ ਲੋਕ ਵੀ ਕਹਿ ਲਓ ਕਿ ਅਜਿਹੀਆਂ ਗਲਤੀਆਂ ਕਰ ਜਾਂਦੇ ਨੇ, ਵੱਡੀ ਗਿਣਤੀ ਦੇ ਵਿੱਚ ਕਰ ਜਾਂਦੇ ਨੇ, ਆਪਣੀਆਂ ਕਹਿ ਲਓ ਕਿ ਬੱਚੀਆਂ ਨੂੰ, ਕੁੜੀਆਂ ਨੂੰ ਅਜਿਹੇ ਕੋਲ ਛੱਡ ਜਾਂਦੇ ਨੇ, ਜਿਸ ਤੋਂ ਬਾਅਦ ਅੱਗੇ ਅਜਿਹੇ ਕੇਸ ਸਾਹਮਣੇ ਆ ਜਾਂਦੇ ਨੇ। ਤੁਹਾਨੂੰ ਲੱਗਦਾ ਨਹੀਂ ਕਿ ਜੇ ਆਸਥਾ ਵੀ ਹੈ ਤਾਂ ਆਸਥਾ ਦੀ ਕੋਈ ਲਿਮਿਟ ਹੋਣੀ ਚਾਹੀਦੀ ਕਿਸ ਤਰੀਕੇ ਦੇ ਨਾਲ? ਐਵੇਂ ਕਹਿ ਲਓ ਕਿ ਅੱਖਾਂ ਬੰਦ ਕਰਕੇ ਕਿਸੇ ਵੀ ਬੰਦੇ ਦੇ ਨਾਲ ਤੁਸੀਂ ਆਪਣੀਆਂ ਕਹਿ ਲਓ ਕੁੜੀਆਂ ਨੂੰ ਛੱਡ ਦਿੰਦੇ ਹੋ ਅੱਖਾਂ ਬੰਦ ਕਰਕੇ, ਤੁਹਾਨੂੰ ਲੱਗਦਾ ਨਹੀਂ ਇਹਨਾਂ ਵਿੱਚ ਵੀ ਲੋਕਾਂ ਨੂੰ ਥੋੜ੍ਹਾ ਜਿਹਾ ਅਵੇਅਰ ਹੋਣਾ ਚਾਹੀਦਾ ਹੈ?
ਜੀ ਬਿਲਕੁਲ ਬਿਲਕੁਲ। ਜਿਵੇਂ ਤੁਸੀਂ ਕੁੜੀਆਂ ਦੀ ਗੱਲ ਕੀਤੀ ਹੈ ਨਾ, ਤੇ ਇਹਦੇ ਵਿੱਚ ਅਨਪੜ੍ਹ ਮਾਪਿਆਂ ਦਾ ਬੜਾ ਵੱਡਾ ਕਸੂਰ ਹੈ। ਬੜੀਆਂ ਘਟਨਾਵਾਂ ਅਸੀਂ ਇਸ ਤਰ੍ਹਾਂ ਦੀਆਂ ਸੁਣੀਆਂ ਵੀ ਜਿਹੜੇ ਅਨਪੜ੍ਹ ਮਾਪੇ ਨੇ ਆਪਣੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਨੂੰ ਇਹਨਾਂ ਡੇਰਾਵਾਦੀਆਂ ਦੇ ਉਹ ਜਿਹੜਾ ਉਹਨਾਂ ਦਾ ਹੁੰਦਾ ਡੇਰੇ ਹੁੰਦੇ ਨੇ, ਉੱਥੇ ਛੱਡ ਦਿੰਦੇ ਆ ਕਿ ਲਓ ਜੀ ਇਹ ਤਾਂ ਹੁਣ ਤੁਹਾਡੀ ਸੇਵਾਦਾਰ ਬਣ ਕੇ ਰਹੇਗੀ। ਸੋ ਇਹ ਬਹੁਤ ਵੱਡੀ ਭੁੱਲ ਹੈ। ਆਪ ਤਾਂ ਤੁਸੀਂ ਅਨਪੜ੍ਹ ਹੋ, ਆਪ ਤਾਂ ਤੁਸੀਂ ਆਪਣੀ ਜ਼ਿੰਦਗੀ ਗਰਕ ਕਰ ਲਈ ਹੈ, ਪਰ ਆਪਣੇ ਪੜ੍ਹੇ ਲਿਖੇ ਜਿਹੜੇ ਬੱਚੇ ਨੇ, ਜਿਨ੍ਹਾਂ ਨੇ ਤਕਰੀਬਨ ਆਪਾਂ ਕਹੀਏ ਵੀ ਗ੍ਰੈਜੂਏਟ ਬੱਚੇ ਨੇ ਤੁਹਾਡੇ, ਜਿਨ੍ਹਾਂ ਨੇ ਪੜ੍ਹਾਈ ਕੀਤੀ ਹੈ, ਬਹੁਤ ਸੋਹਣੀ ਪੜ੍ਹਾਈ, ਕੋਈ ਬੱਚੇ ਤੇਜ਼ ਵੀ ਨੇ ਪੜ੍ਹਾਈ ਦੇ ਵਿੱਚ, ਉਹ ਅੱਗੇ ਜਾਣਾ ਚਾਹੁੰਦੇ ਆ, ਪਰ ਤੁਸੀਂ ਲੋਕ ਮਤਲਬ ਕਿ ਇੰਨੇ ਜ਼ਿਆਦਾ ਗਰਕ ਚੁੱਕੇ ਹੋ ਕਿ ਆਪਣੇ ਪੜ੍ਹੇ ਲਿਖੇ ਬੱਚਿਆਂ ਨੂੰ ਇਹਨਾਂ ਅਨਪੜ੍ਹ ਬਾਬਿਆਂ ਦੇ ਜਿਹੜੇ ਡੇਰਿਆਂ ਦੇ ਉੱਤੇ ਛੱਡ ਦਿੰਦੇ ਹੋ ਕਿ ਤੁਸੀਂ ਸੇਵਾਦਾਰ ਬਣ ਕੇ ਰਹੋ। ਇਸੇ ਤਰੀਕੇ ਨਾਲ ਆਪਾਂ ਬਾਰ-ਬਾਰ ਸਰਸੇ ਵਾਲੇ ਦੀ ਕਿਉਂ ਐਗਜ਼ਾਮਪਲ ਦਿੰਦੇ ਆ? ਕਿਉਂਕਿ ਸਰਸੇ ਵਾਲਾ ਸਭ ਤੋਂ ਵੱਡੀ ਐਗਜ਼ਾਮਪਲ ਹੈ ਇਸ ਵੇਲੇ ਸਮੇਂ ਦੀ, ਜਿਹਦੇ ਡੇਰੇ ਦੇ ਉੱਤੇ ਬਹੁਤ ਜ਼ਿਆਦਾ ਤਕਰੀਬਨ ਆਪਾਂ ਕਹੀਏ ਵੀ ਸੈਂਕੜੇ ਲੜਕੀਆਂ ਜਿਹੜੀਆਂ ਕੁੜੀਆਂ ਹੈਗੀਆਂ ਉਹ ਛੱਡੀਆਂ ਗਈਆਂ ਮਾਪਿਆਂ ਵੱਲੋਂ, ਕੁਝ ਆਪ ਆ ਗਈਆਂ, ਜਿਨ੍ਹਾਂ ਨੇ ਫਿਰ ਉੱਥੇ ਜਾ ਕੇ ਜੋ ਜੋ ਝੱਲਿਆ ਉਸ ਤੋਂ ਬਾਅਦ ਉਹ ਸਾਰਾ ਕੁਝ ਬਾਹਰ ਆਇਆ। ਡੇਰਾ ਜਿਹੜਾ ਸਰਸੇ ਵਾਲਾ ਨਾ, ਉਹਨੇ ਤਾਂ ਬਹੁਤ ਵੱਡਾ ਆਪਣਾ ਇੱਕ ਐਮਪਾਇਰ ਰਚਿਆ ਹੋਇਆ ਸੀ। ਅੰਦਰ ਹੀ ਅਖਬਾਰਾਂ ਚੱਲਦੀਆਂ, ਅੰਦਰ ਹੀ ਸਕੂਲ ਬਣੇ ਹੋਏ ਆ, ਅੰਦਰ ਹੀ ਹਸਪੀਟਲ ਬਣੇ ਹੋਏ ਆ, ਮਤਲਬ ਕਿ ਇੱਕ ਐਮਪਾਇਰ, ਇੱਕ ਸਟੇਟ ਦੇ ਅੰਦਰ ਆਪਣਾ ਐਮਪਾਇਰ ਖੜਾ ਕੀਤਾ ਹੋਇਆ ਸੀ ਉਹਨੇ। ਸੋ ਉਹ ਦੇਖੋ ਤੁਸੀਂ ਕਿੱਡੀ ਵੱਡੀ ਗੱਲਬਾਤ ਹੈਗੀ ਹੈ। ਫਿਰ ਸਾਧੂਆਂ ਨੂੰ ਨਪੁੰਸਕ ਬਣਾ ਦੇਣਾ, ਆਪ ਉਹ ਮਰਦ ਬਣਿਆ ਰਿਹਾ, ਪਰ ਉਹ ਕਹਿੰਦਾ ਵੀ ਜਿਹੜੇ ਮੇਰੇ ਨਾਲ ਵਿਚਰਨ ਵਾਲੇ ਨੇ ਉਹ ਸਾਰੇ ਨਾਮਰਦ ਬਣਾ ਦਿਓ। ਉਹਨੇ ਫਿਰ 300 ਸਾਧੂਆਂ ਨੂੰ ਨਾਮਰਦ ਬਣਾਇਆ, ਫਿਰ ਜਿਹੜੇ ਰੇਪ ਉਹਨੇ ਕੀਤੇ। ਸੋ ਇਹ ਜਿਹੜੀ ਬੜੀ ਵੱਡੀ ਅਨਪੜ੍ਹਤਾ ਹੈਗੀ ਆ ਵੀ ਤੁਸੀਂ ਜਾਣਾ ਜਾਓ, ਜਿਹੜੇ ਮਤਲਬ ਤੁਸੀਂ ਖੂਹ ਦੇ ਵਿੱਚ ਪੈਣਾ। ਮੈਂ ਉਹਨਾਂ ਮਾਪਿਆਂ ਦੀ ਗੱਲ ਕਰਦਾ ਵੀ ਜਿਨ੍ਹਾਂ ਨੂੰ ਬਿਲਕੁਲ ਵੀ ਸੈਂਸ ਨਹੀਂ ਹੈ, ਬਿਲਕੁਲ ਅਕਲ ਨਹੀਂ ਹੈ ਵੀ ਤੁਸੀਂ ਕਿਸ ਤਰੀਕੇ ਨਾਲ ਵਿਚਰ ਰਹੇ ਹੋ, ਇਹਨਾਂ ਡੇਰਾਵਾਦੀਆਂ ਦੇ ਕੋਲ ਜਾ ਰਹੇ ਹੋ, ਆਪਣੇ ਬੱਚਿਆਂ ਨੂੰ ਵੀ ਉਹ ਸਾਰਾ ਉਹਨਾਂ ਦਾ ਫਿਊਚਰ ਖਰਾਬ ਕਰ ਰਹੇ ਹੋ। ਜਾਣਾ ਜਾਓ ਭਾਈ, ਬੱਚਿਆਂ ਨੂੰ ਤਾਂ ਬਖਸ਼ ਦਿਓ। ਸੋ ਬਹੁਤ ਸਾਰੀਆਂ ਐਸੀਆਂ ਲੜਕੀਆਂ ਜਿਹੜੀਆਂ ਅੱਜ ਵੀ ਸਲੇਵ ਬਣੀਆਂ ਹੋਈਆਂ। ਜੇਕਰ ਸਿਸਟਮ, ਜੇਕਰ ਕਾਨੂੰਨ ਤਰੀਕੇ ਨਾਲ ਕੰਮ ਕਰਨ ਤੇ ਆਵੇ ਨਾ, ਇਹਨਾਂ ਡੇਰਿਆਂ ਦੀ ਛਾਣਬੀਣ ਕੀਤੀ ਜਾਵੇ, ਇੱਥੋਂ ਸੈਂਕੜੇ ਹਜ਼ਾਰਾਂ ਲੜਕੀਆਂ ਤੁਹਾਨੂੰ ਮਿਲਣਗੀਆਂ ਜਿਹੜੀਆਂ ਸਲੇਵ ਨੇ, ਜਿਹੜੀਆਂ ਆ ਨਹੀਂ ਸਕਦੀਆਂ, ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਵੀ ਜੇ ਤੁਸੀਂ ਬੋਲੇ ਤਾਂ ਤੁਹਾਡੇ ਮਾਪਿਓ ਨੂੰ ਕਤਲ ਕਰ ਦਿੱਤਾ ਜਾਏਗਾ, ਤੁਹਾਨੂੰ ਕਤਲ ਕਰ ਦਿੱਤਾ ਜਾਏਗਾ, ਤੁਹਾਡੇ ਰਿਸ਼ਤੇਦਾਰਾਂ ਨੂੰ ਕਤਲ ਕਰ ਦਿੱਤਾ ਜਾਏਗਾ, ਜਾਂ ਫਿਰ ਤੁਹਾਡੀ ਬਦਨਾਮੀ, ਤੁਹਾਡੀਆਂ ਅਸ਼ਲੀਲ ਵੀਡੀਓਜ਼ ਜਿਹੜੀਆਂ ਨੇ ਉਹ ਵਾਇਰਲ ਕਰ ਦਿੱਤੀਆਂ ਜਾਣਗੀਆਂ। ਸੋ ਬਹੁਤ ਸਾਰੀਆਂ ਹਜੇ ਵੀ ਸਲੇਵ ਨੇ ਇਹਨਾਂ ਡੇਰਿਆਂ ਦੇ ਵਿੱਚ। ਜੇਕਰ ਲੋਕ ਸਿਸਟਮ ਜਾਗੇ ਤਾਂ ਉਹ ਸਾਰਿਆਂ ਨੂੰ ਜਿਹੜਾ ਹੈਗਾ ਛੁਡਾਇਆ ਜਾ ਸਕਦਾ, ਉਹਨਾਂ ਨੂੰ ਦੁਬਾਰਾ ਇੱਕ ਆਮ ਲਾਈਫ ਦੇ ਵਿੱਚ ਲਿਆਂਦਾ ਜਾ ਸਕਦਾ ਹੈ। ਜੀ।
ਜੀ ਜਲਦੀ ਸਾਨੂੰ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ। ਉਮੀਦ ਕਰਦੇ ਹਾਂ ਕਿ ਵੱਧ ਤੋਂ ਵੱਧ ਦਰਸ਼ਕ ਸਾਡੇ ਤੁਹਾਡੇ ਵਿਚਾਰ ਨੂੰ ਸੁਣਨਗੇ, ਤੁਹਾਡੇ ਵਿਚਾਰ ਨੂੰ ਸੁਣ ਕੇ ਤੁਹਾਡੀ ਵੀਡੀਓ ਵੱਧ ਤੋਂ ਸ਼ੇਅਰ ਵੀ ਕਰਨਗੇ। ਉਮੀਦ ਕਰਦੇ ਹਾਂ ਕਿ ਅਜਿਹੀਆਂ ਘਟਨਾਵਾਂ ਫਿਊਚਰ ਵਿੱਚ ਦੇਖਣ ਨੂੰ ਨਾ ਮਿਲਣ ਤੇ ਅਜਿਹੀਆਂ ਲੋਕਾਂ ਤੋਂ ਬਚਿਆ ਜਾਵੇ ਅਤੇ ਕਹਿ ਲਓ ਕਿ ਹਰੇਕ ਚੀਜ਼ ਦੀ ਇੱਕ ਲਿਮਿਟ ਰੱਖਣ ਤੇ ਉਹਨਾਂ ਮਾਪਿਆਂ ਨੂੰ ਵੀ ਸਲਾਹ ਹੈ ਕਿ ਆਪਣੇ ਬੱਚਿਆਂ ਨੂੰ, ਆਪਣੀਆਂ ਬੇਟੀਆਂ ਨੂੰ ਐਦਾਂ ਕਿਤੇ ਵੀ ਛੱਡ ਕੇ ਨਾ ਆਓ, ਉਹਨਾਂ ਨੂੰ ਆਪਣੀ ਨਿਗਾਹ 'ਚ ਰੱਖੋ। ਕਿਸੇ ਹੋਰ ਨੂੰ ਕਹਿ ਲਓ ਕਿ ਪਾਪਾ ਕਹਿਣ ਥਾਂ ਤੇ ਉਹ ਆਪਣੇ ਬਾਪ ਨੂੰ ਬਾਪ ਕਹਿਣ। ਅਜਿਹਾ ਨਾ ਹੋਵੇ ਕਿ ਹੋਰਾਂ ਵਿੱਚ ਲੱਗ ਕੇ ਉਹ ਹਨਾ ਤੇ ਅਜਿਹੀਆਂ ਬੱਚਿਆਂ ਨੂੰ ਨੁਕਸਾਨ ਹੋ ਜਾਵੇ। ਅਜਿਹੀਆਂ ਗੱਲਾਂ ਰੁਕ ਜਾਣੀਆਂ ਚਾਹੀਦੀਆਂ ਅੱਜ ਦੇ ਟਾਈਮ ਦੇ ਵਿੱਚ। ਤੇ ਹੁਣ ਵੇਲਾ ਹੋ ਗਿਆ ਪ੍ਰਾਈਡ punjab ਟੀਵੀ ਦੇਖ ਦਰਸ਼ਕਾਂ ਦਾ ਲੈਣ ਦਾ। ਧੰਨਵਾਦ।
ਧੰਨਵਾਦ, ਧੰਨਵਾਦ ਤੁਹਾਡਾ ਵੀ ਜੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਤਹਿ ਦਿਲੋਂ ਧੰਨਵਾਦ।